ਆਜੋ ਜੀ, ਅੱਜ ਚੱਲਦੇ ਆ ਇਟਲੀ ਦੇ ਉਸ ਸ਼ਹਿਰ ਦੇ ਵਿੱਚ ਜਿੱਥੇ ਦੁਨੀਆ ਦੇ, ਵਰਲਡ ਦੇ ਸਾਰੇ ਬ੍ਰਾਂਡ ਮਿਲਦੇ ਆ ਇੱਕ ਜਗ੍ਹਾ ਤੋਂ ਹੀ, ਕਿ ਤੁਹਾਨੂੰ ਵੱਖਰੀ ਵੱਖਰੇ ਸ਼ਹਿਰ ਦੇ ਵਿੱਚ ਜਾ ਕੇ ਸ਼ਾਪਿੰਗ ਕਰਨ ਦੀ ਲੋੜ ਨਹੀਂ ਹੈ। ਇੱਕ ਜਗ੍ਹਾ ਤੇ ਹੀ ਸਾਰੇ ਮਹਿੰਗੇ ਮਹਿੰਗੇ ਟੌਪ ਦੇ ਬ੍ਰਾਂਡ ਹੈਗੇ ਆ। ਸੋ ਵੀਡੀਓ ਨੂੰ ਕੰਟੀਨਿਊ ਰੱਖਿਓ। ਸਾਡੇ ਜਿੱਥੇ ਅਸੀਂ ਰਹਿੰਦੇ, ਸਾਡੇ ਤੋਂ ਕਾਫੀ ਦੂਰ ਆ ਉਹ ਏਰੀਆ ਜਿੱਥੇ ਅਸੀਂ ਚੱਲੇ ਆ, ਤੇ ਉੱਥੇ ਆਊਟਲੈਟਸ ਵਗੈਰਾ ਹੈਗੀਆਂ ਆ। ਸੋ ਉੱਥੋਂ ਕੁਝ ਸ਼ਾਪਿੰਗ ਵੀ ਕਰਾਂਗੇ ਤੇ ਤਾਂ ਘੁੰਮਾ ਫਿਰਾਂਗੇ ਵੀ, ਤੇ ਵੀਡੀਓ ਨੂੰ ਇੰਜੋਏ ਕਰੋਗੇ ਤੁਸੀਂ ਵੀ, ਅਸੀਂ ਵੀ ਕਰਾਂਗੇ। ਸੋ ਜਿੰਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, YouTube ਦਾ ਚੈਨਲ ਜਾ ਕੇ ਸਬਸਕ੍ਰਾਈਬ ਕਰ ਲਓ। ਸੋ ਚੱਲਦੇ ਆ ਉੱਥੇ ਆਊਟਲੈਟ ਦੇ ਵਿੱਚ, ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਚਲੋ ਹਾਂਜੀ, ਹੁਣ ਰਸਤਾ ਥੋੜਾ ਜਿਹਾ ਲੰਬਾ ਸੀਗਾ ਤੇ ਰਸਤੇ 'ਚ ਜਾਂਦੇ ਜਾਂਦੇ ਖੜ ਗਏ ਆ। ਇੱਥੇ ਆਟੋ ਗ੍ਰਿਲ ਆ ਇਟਾਲੀਆ ਦੇ ਵਿੱਚ। ਇਟਾਲੀਅਨ ਜਿਹੜੇ ਇਟਲੀ 'ਚ ਰਹਿੰਦੇ ਉਹਨਾਂ ਨੂੰ ਤਾਂ ਪਤਾ ਆ। ਹੁਣ ਇੱਥੇ ਚਾਹ ਪਾਣੀ ਪੀਵਾਂਗੇ ਤੇ ਥੋੜਾ ਜਿਹਾ ਸਾਹ ਲੈ ਲਵਾਂਗੇ, ਗੱਡੀ ਵੀ ਸਾਹ ਲੈ ਲੂ ਤੇ ਅਸੀਂ ਵੀ ਸਾਹ ਲੈ ਲਾਂਗੇ। ਹੁਣ ਅੰਦਰ ਚੱਲਦੇ ਆ, ਚਾਹ ਪਾਣੀ ਪੀਂਦੇ ਆ, ਬੱਚਿਆਂ ਨੂੰ ਕੁਝ ਖਵਾਉਂਦੇ ਆ, ਥੋੜੇ ਜਿਹੇ ਰਿਲੈਕਸ ਹੋ ਕੇ ਚੱਲਦੇ ਆ। ਹਾਂਜੀ, ਅਸੀਂ ਇੱਥੇ ਆਟੋ ਗ੍ਰਿਲ ਤੇ ਰੁਕ ਗਏ ਸੀਗੇ ਵੀ ਥੋੜਾ ਚਾਹ ਪਾਣੀ ਪੀ ਲੈਂਦੇ ਆ। ਚਿਹਰੇ ਵੀ ਹੋਰ ਤਰ੍ਹਾਂ ਦੇ ਹੋਏ, ਮੂੰਹ ਸੁੱਜੇ ਸੁੱਜੇ ਜਿਹੇ ਆ, ਕਿਉਂਕਿ ਥੋੜੇ ਜਿਹੇ ਜਲਦੀ ਉੱਠ ਕੇ ਤੇ ਜਲਦੀ ਤੁਰੇ ਸੀ। ਟ੍ਰੈਫਿਕ ਹੁੰਦਾ ਆ ਸੜਕਾਂ ਤੇ ਤੇ ਫਿਰ ਥੋੜਾ ਜ਼ਿਆਦਾ ਰਸ਼ ਪੈ ਜਾਂਦਾ ਆ। ਸੋ ਕਾਫੀ ਵਗੈਰਾ ਪੀਂਦੇ ਆ, ਕੁਝ ਖਾਂਦੇ ਪੀਂਦੇ ਆ ਤੇ ਫਿਰ ਥੋੜਾ ਘੰਟੇ ਕੁ ਦਾ ਮਤਲਬ ਸਾਡੀ ਡਰਾਈਵ ਰਹਿ ਜਾਣੀ ਆ, ਘੰਟੇ ਕੁ ਤੱਕ ਅਸੀਂ ਉੱਥੇ ਪਹੁੰਚ ਜਾਣਾ ਆ। ਸੋ ਇੰਜੋਏ ਕਰਦੇ ਆ ਅਸੀਂ ਵੀ ਇਹਨਾਂ ਮੂਮੈਂਟਸ ਨੂੰ ਤੇ ਤੁਸੀਂ ਵੀ ਵੀਡੀਓ ਦੇਖ ਕੇ ਇੰਜੋਏ ਜ਼ਰੂਰ ਕਰਿਓ। ਠੀਕ ਹੈ ਜੀ, ਘੁੰਮ ਫਿਰ ਲਈਏ, ਥੋੜਾ ਰਿਲੈਕਸ ਹੋ ਜਾਂਦਾ ਆ ਕਿਉਂਕਿ ਛੁੱਟੀਆਂ ਹੈਗੀਆਂ ਆ ਤੇ ਇੱਕ ਦੋ ਦਿਨ ਅਸੀਂ ਘੁੰਮ ਫਿਰ ਕੇ ਫਿਰ ਅਸੀਂ ਘਰੇ ਚੱਲ ਜਾਣਾ। ਫਿਰ ਇੱਕ ਦੋ ਵਾਂਡੇ ਹੋਰ ਵੀ ਆ, ਉੱਥੇ ਵੀ ਘੁੰਮ ਫਿਰ ਕੇ ਆਵਾਂਗੇ। ਕੁਛ ਮੇਲ ਮਿਲਾਪ ਹੋ ਜਾਂਦਾ ਛੁੱਟੀਆਂ ਦੇ ਵਿੱਚ। ਬਾਕੀ ਦਿਨਾਂ ਚਲੋ ਸਾਰੇ ਬਿਜ਼ੀ ਹੁੰਦੇ ਆ, ਸਾਰਿਆਂ ਨੂੰ ਹੁੰਦਾ ਆ ਕਿ ਭੈਣ ਭਰਾਵਾਂ ਨੂੰ ਛੁੱਟੀਆਂ, ਸਾਰੇ ਆਉਣ, ਮਿਲੀਏ ਗਿਲੀਏ। ਸੋ ਬਾਹਰਲਾ ਵਿਊ ਵੀ ਤੁਸੀਂ ਦੇਖ ਸਕਦੇ ਆ।
ਕਿੰਨਾ ਖਾਣਾ ਇੰਦਾ?
ਕਾਫੀ ਮਿਲ ਗਈ ਆ ਜੀ ਸਾਨੂੰ ਹੁਣ। ਹੁਣ ਅਸੀਂ ਥੋੜਾ ਜਿਹਾ ਐਕਟਿਵ ਹੋ ਜਾਣਾ ਆ, ਥੋੜੇ ਜਿਹੇ ਐਕਟਿਵ ਹੋ ਜਾਣਾ ਆ ਕਾਫੀ ਪੀ ਕੇ। ਸੋ ਇਟਲੀ ਵਾਲਿਓ, ਤੁਹਾਨੂੰ ਤਾਂ ਪਤਾ ਆ ਕਫੇ ਕਿੰਨੀ ਟੇਸਟੀ ਆ, ਕਿੰਨੀ ਵਧੀਆ ਆ, ਤਾਂ ਹੋਰ ਕਿਤੇ ਮਿਲਦੀ ਆ ਇਹ ਕਫੇ ਦੱਸਿਓ ਜ਼ਰੂਰ ਜਿਹੜੇ ਕਿਸੇ ਹੋਰ ਕੰਟਰੀ ਦੇ ਵਿੱਚ ਗਏ ਆ। ਆਪਾਂ ਆਪਣਾ ਸਮਾਨ ਲੈ ਕੇ ਬੈਠ ਗਏ ਆ ਸਾਰੇ ਜਾਣੇ। ਹੁਣ ਮਾੜੀਆਂ ਜਿਹੀਆਂ ਅੱਖਾਂ ਖੋਲ ਲਈਏ ਚਾਹ ਪਾਣੀ ਪੀ ਕੇ, ਫਿਰ ਚੱਲਦੇ ਆ ਅਗਲੇ ਸਫ਼ਰ ਵੱਲ। ਫਾਈਨਲੀ ਜੀ ਡੈਸਟੀਨੇਸ਼ਨ ਤੇ ਪਹੁੰਚਣ ਵਾਲੇ, ਕੁਝ ਕੁ ਮਿੰਟ ਸੈਕਿੰਡ ਰਹਿ ਗਏ ਆ ਬਸ। ਸੜਕ ਦਾ ਕਿਰਾਇਆ ਭਰਨ ਲੱਗੇ ਆ, ਹੁਣ ਟੂਲ ਦੇਣ ਲੱਗੇ ਆ ਤੇ ਪਹੁੰਚਣ ਵਾਲੇ ਆ ਥੋੜੇ ਕੁ ਮਿੰਟਾਂ ਦੇ ਵਿੱਚ। ਵਧੀਆ ਰਿਹਾ ਸਫ਼ਰ ਜਿੰਨਾ ਵੀ ਰਿਹਾ ਆ, ਇੰਜੋਏ ਕਰਦੇ ਹੀ ਆਏ ਆ, ਖਾ ਪੀ ਲਿਆ। ਜਿੱਦਾਂ ਗੱਡੀ ਤੇਲ ਮੰਗਦੀ, ਏਦਾਂ ਆਪਣੇ ਵਿੱਚ ਵੀ ਖਾਣੇ ਦੀ ਘਾਟ ਹੋ ਜਾਂਦੀ ਆ। ਖਾਣਾ ਪੀਣਾ ਖਾ ਕੇ ਤੁਰ ਪਏ ਸੀਗੇ ਤੇ ਪਹੁੰਚਣ ਵਾਲੇ ਆ ਡੈਸਟੀਨੇਸ਼ਨ ਤੇ। ਤੇ ਫਾਈਨਲੀ ਜੀ ਉਸ ਪਲੇਸ ਤੇ ਪਹੁੰਚ ਗਏ ਆ ਜਿੱਥੇ ਸਾਰੀ ਦੁਨੀਆ ਦੇ ਬ੍ਰਾਂਡ ਇੱਕ ਜਗ੍ਹਾ ਤੇ ਹੈਗੇ ਆ। ਸੋ ਉਧਰ ਵੱਲ ਨੂੰ ਚੱਲੇ ਹੁਣ, ਗੱਡੀ ਪਾਰਕਿੰਗ ਚ ਲਾਤੀ ਆ ਤੇ ਚੱਲਦੇ ਆ ਆਪਾਂ ਉੱਥੇ ਆਊਟਲੈਟ ਦੇ ਵਿੱਚ। ਦੋ ਆਊਟਲੈਟਸ ਹੈਗੀਆਂ, ਇੱਕ ਛੋਟੀ ਆ ਇੱਕ ਵੱਡੀ ਆ, ਦੋਨਾਂ 'ਚ ਘੁੰਮਾਂਗੇ। ਸੋ ਮਿਲਦੇ ਆ ਉੱਥੇ ਜਾ ਕੇ। ਦੁਨੀਆ ਦੇ ਸਾਰੇ ਬ੍ਰਾਂਡ ਇੱਥੇ ਹੈਗੇ ਇੱਕ ਜਗ੍ਹਾ ਤੇ। ਇੱਧਰ ਫੈਂਡੀ, ਇੱਧਰ ਬਰਬਰੀ, ਗੁੱਚੀ, ਜਿੰਮੀ ਚੂ, ਸਾਰਾ ਕੁਝ ਹੀ ਹੈਗਾ। ਚਾਰ ਬ੍ਰਾਂਡ ਇੱਕ ਜਗ੍ਹਾ ਤੇ ਇਕੱਠੇ ਆ, ਪਰ ਮਤਲਬ ਬ੍ਰਾਂਡ ਇੱਥੇ ਸਾਰੇ ਹੀ ਹੈਗੇ ਆ, ਬਟ ਚਾਰ ਬ੍ਰਾਂਡ ਇੱਕੋ ਜਗ੍ਹਾ ਤੇ ਇਕੱਠੇ ਆ। ਸੋ ਚੋਇਸ ਤੁਹਾਡੀ ਆ, ਤੁਸੀਂ ਕੀ ਬਾਏ ਕਰਨਾ ਚਾਹੁੰਦੇ ਆ। ਦੇਖ ਡੈਕੋਰੇਸ਼ਨ ਦੇਖੋ ਕਿੰਨੀ ਸੋਹਣੀ ਆ ਤੇ ਆਊਟਲੈਟ ਦੇ ਵਿੱਚ ਡੈਕੋਰੇਸ਼ਨ ਕੀਤੀ ਹੋਈ ਆ ਸਾਰੀ। ਇਹ ਪਿਓ ਮੋਂਤੇ ਦੀ ਆਊਟਲੈਟ ਆ ਮਿਲਾਨ ਵਾਲੀ ਸਾਈਡ ਤੇ। ਸੋ ਕਿ ਦੇਖੋ ਕਿੰਨਾ ਵੱਡਾ ਆਲਬੇਰੋ ਬਣਾਇਆ ਹੋਇਆ ਆ ਉਹਨਾਂ ਨੇ। ਸੋ ਆਊਟਲੈਟ ਘੁੰਮ ਰਹੇ ਆ, ਆਜੋ ਤੁਹਾਨੂੰ ਵੀ ਘੁਮਾਈਏ ਨਾਲ ਨਾਲ, ਇੰਜੋਏ ਕਰੋ ਤੁਸੀਂ ਵੀ ਇਹਨਾਂ ਮੂਮੈਂਟਸ ਨੂੰ। ਗੈਸ ਚੋਂ ਸ਼ਾਪਿੰਗ ਕਰਕੇ ਐਨਕਾਂ ਉਨਕਾਂ ਲੈ ਕੇ ਹੁਣ ਮਾਈਕਲ ਕੋਰਸ ਚ ਆ ਗਏ ਆ। ਹੁਣ ਦੇਖਦੇ ਆ ਇੱਥੋਂ ਕੀ ਮਿਲਦਾ ਆ। ਆ ਜਾਓ ਫਿਰ ਚੱਲ। ਇਹ ਮਾਰਕੀਟ ਪੈਂਦੀ ਆ ਪਿਊ ਮੋਂਤੇ ਦੇ ਵਿੱਚ, ਆਊਟਲੈਟ ਹੈਗੀ ਆ ਇਹ। ਤੇ ਸੇਰਾ ਵਾਲੇ ਸਕਰੀਨ ਚ ਦੇਖ ਸਕਦੇ ਹੋ ਤੁਸੀਂ ਕਿੰਨੇ ਬ੍ਰਾਂਡ ਆ, ਕਿੰਨੇ ਬ੍ਰਾਂਡਾਂ ਦੀਆਂ ਚੀਜ਼ਾਂ ਆ ਇੱਥੇ। ਕਿੰਨਾ ਸੋਹਣਾ ਆ ਘੁੰਮਣ ਨੂੰ ਤੇ ਮਤਲਬ ਟੂਰਿਸਟ ਬਹੁਤ ਆਉਂਦਾ ਇਸ ਏਰੀਏ ਦੇ ਵਿੱਚ ਵੀ ਹਰੇਕ ਤਰ੍ਹਾਂ ਦਾ ਬ੍ਰਾਂਡ ਮਿਲ ਜਾਂਦਾ ਜੋ ਵੀ ਤੁਸੀਂ ਖਰੀਦਣਾ ਚਾਹੁੰਦੇ ਆ। ਅਸੀਂ ਮਾਈਕਲ ਕੋਰਸ ਜਾ ਆਏ ਆ। ਸੋ ਹਾਲ ਵੀਡੀਓ ਜਿਹੜੀ ਆਊਗੀ ਉਹ ਨੈਕਸਟ ਆਊਗੀ, ਤੇ ਤੁਸੀਂ ਇੰਜੋਏ ਕਰ ਸਕਦੇ। ਪੀਜ਼ਾ ਨੂੰ ਦੇਖ ਲਓ, ਕਬੂਤਰ ਦਿਖਾ ਦਿਓ, ਇਹ ਵੀ ਸ਼ਾਪਿੰਗ ਕਰਨ ਆਇਆ ਆ। ਵਾਲਿਆਂ ਦਾ ਤਜਰਬਾ ਕਰਕੇ ਦੇਖਦੇ ਆਂ ਇਹਦੀਆਂ ਚੀਜ਼ਾਂ ਕਿੱਦਾਂ ਦੀਆਂ ਆ। ਸੋ ਇਹ ਵੀ ਬ੍ਰਾਂਡ ਟੈਸਟ ਕਰਕੇ ਦੇਖ ਲਿਆ, ਇਹਦਾ ਪਰਫਿਊਮ ਟੈਸਟ ਕਰਕੇ ਦੇਖਿਆ, ਬਹੁਤ ਵਧੀਆ ਨਿਕਲਿਆ ਵੈਸੇ ਇਹਨਾਂ ਦਾ ਪਰਫਿਊਮ ਵਧੀਆ ਸੀ। ਹੁਣ ਪਰਸ ਦੇਖਦੇ ਆ ਕਿੱਦਾਂ ਦਾ ਆ।
ਸਪੀਡ ਚੈੱਕ ਕਰੋ, ਸਪੀਡ ਜਦੋਂ ਮਾਰਕੀਟ ਇਦਾਂ ਦੀਆਂ ਦੇਖਦੀਆਂ। ਚੱਲ ਭੱਜ ਕੇ ਵੜ ਗਏ ਅੰਦਰ ਲੈ। ਚਲੋ ਜੀ, ਹੁਣ ਵਾਹਿਗੁਰੂ ਵਾਹਿਗੁਰੂ ਅਸੀਂ ਬਾਹਰ ਖੜ ਕੇ ਕਰਨਾ।
ਅਸੀਂ ਅੰਦਰ ਹੀ ਨਹੀਂ ਜਾਣਾ, ਮੈਂ ਆਪੇ ਹੀ ਬਾਹਰ ਆ ਜਾਣਾ।
ਆਪਾਂ ਜਾਣਾ ਹੀ ਨਹੀਂ ਅੰਦਰ ਕੇ।
ਉਹਨਾਂ ਨੇ ਆਪੇ ਬਾਹਰ ਆ ਜਾਣਾ ਕੇ।
ਹਾਂ।
ਫਾਈਨਲੀ ਜੀ ਸਾਰਾ ਘੁੰਮ ਫਿਰ ਲਿਆ, ਸਾਰੀਆਂ ਸ਼ਾਪਿੰਗਾਂ ਵਗੈਰਾ ਡਨ ਕਰ ਲਈਆਂ ਆ। ਗੈਸ ਦੇ ਵਿੱਚ ਘੁੰਮ ਕੇ ਫੇਰ ਵਾਪਸ ਆ ਗਏ ਸੀਗੇ ਕਿ ਪਰਸ ਵਗੈਰਾ ਬਹੁਤ ਸੋਹਣੇ ਲੱਗੇ, ਸਕੁੰਤੋਂ ਲੱਗੀ ਹੋਈ ਆ। ਸੋ ਹੁਣ ਬੱਚੇ ਪਾਰਕ ਦੇ ਵਿੱਚ ਖੇਡਦੇ ਪਏ ਆ, ਉਹਨਾਂ ਨੂੰ ਅਸੀਂ ਲੈਣਾ ਆ। ਸੋ ਫਾਈਨਲੀ ਬਹੁਤ ਇੰਜੋਏ ਕੀਤਾ, ਘੁੰਮ ਫਿਰ ਲਿਆ ਆ ਅਸੀਂ ਤੇ ਜੋ ਜੋ ਸ਼ਾਪਿੰਗ ਕਰਨੀ ਸੀ ਕਰ ਲਈ ਆ।
ਮਜ਼ਾ ਆਇਆ, ਵਧੀਆ ਲੱਗਿਆ ਤੇ ਬ੍ਰਾਂਡ ਸਾਰੇ ਹੀ ਬਹੁਤ ਵਧੀਆ ਆ, ਬਟ ਜਿਹੜੇ ਕੁਛ ਜ਼ਿਆਦਾ ਫੇਮਸ ਹੈਗੇ ਥੋੜ੍ਹੇ ਜਿਹੇ ਕੋਸਟਲੀ ਸੀਗੇ। ਸੋ ਉਹਨਾਂ ਤੱਕ ਵੀ ਪਹੁੰਚਾਂਗੇ ਕਦੇ ਨਾ ਕਦੇ। ਤੇ ਜਿੰਨਾ ਜਿੰਨਾ ਦੇ ਵਿੱਚੋਂ ਘੁੰਮੇ ਆ ਫਿਰੇ ਆ, ਜੋ ਜੋ ਬਾਏ ਕੀਤਾ ਆ, ਸੋ ਜਲਦੀ ਹੀ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ।